ਕਿੰਨੀ ਵਾਰ ਕਿਹਾ ਇਹਨੂੰ ਅੱਗ ਲਾ ਲਓ ਕਿਤੇ, ਚੰਗੀ ਤਰ੍ਹਾਂ ਠੀਕ ਕਰਾ ਦਿਓ, ਜਿੱਥੇ ਮਰਜ਼ੀ ਖਰਾਬ ਹੋ ਜਾਂਦਾ ਤੁਰ ਕੇ।
ਇਹ ਤਾਂ ਮਸ਼ੀਨਰੀ ਆ, ਕਿਤੇ ਵੀ ਖਰਾਬ ਹੋ ਸਕਦੀ ਆ।
ਖਰਾਬ ਹੋ ਸਕਦੀ ਏ, ਠੀਕ ਕਰਾਉਣ ਦਾ ਕਿਹੜਾ ਟਾਈਮ ਲੱਗਦਾ ਫਿਰ?
ਨਹੀਂ, ਟਾਈਮ ਲੱਗੇ ਤਾਂ ਤਾਂ ਹੀ ਆ ਨਾ, ਸਰਵਿਸ ਨਹੀਂ ਕਰਾ ਸਕੇ।
ਸਰਵਿਸ ਨਾ ਤੇਰੀ ਹੋਈ ਹੈ ਕਦੇ ਤੇ ਨਾ ਹੀ ਇਹਦੀ ਹੋਈ ਹੈ। ਕਿੰਨੀ ਦੂਰੋਂ ਤੁਰ ਕੇ ਆਉਣਾ ਪਿਆ। ਉਦੋਂ ਕੈਸੇ ਇੱਥੇ ਖੜਾਇਓ, ਠੀਕ ਕਰ ਦੂਗਾ ਮਿਸਤਰੀ।
ਤੈਂ ਮੇਰੇ ਕੰਮ ਤੋਂ ਟਿੰਡੀਆਂ ਲੈਣੀਆਂ ਨੇ, ਮੈਂ ਆਪੇ ਕਰਾ ਲੂੰਗਾ।
ਹੋਰ ਟਿੰਡੀਆਂ ਲੈਣੀਆਂ ਨਾ, ਪਤਾ ਨਹੀਂ ਕਿੱਥੋਂ ਆਈਆਂ ਤੁਰ ਕੇ ਹੁਣ ਮੈਂ।
ਮੈਂ ਜਿਵੇਂ ਮਰਜ਼ੀ ਲੈ ਆਵਾਂ, ਚਾਹੇ ਸਿਰ ਤੇ ਚੱਕ ਕੇ ਲੈ ਆਵਾਂ, ਮੈਂ ਆਪੇ ਸਰਵਿਸ ਕਰਾ ਲੂੰਗਾ।
ਕਰਾਓ। ਹੁਣ ਗਾਹਾਂ ਕਿੱਥੇ ਲਈ ਜਾਂਦੇ ਹੋ? ਇੱਥੇ ਅੱਗ ਲਾ ਦੋ ਇਹਨੂੰ, ਇੱਥੇ ਖੜਾ ਦੋ। ਨੀ ਦੀਪੀਏ, ਨੀ ਦੀਪੀ, ਆ ਘਰ ਦੇਖ ਲੈ ਕਿਵੇਂ ਕਵਾੜ ਬਣਿਆ ਪਿਆ। ਨੀ ਦੀਪੀਏ, ਨੀ ਕਿੱਥੇ ਵੜ ਗਈ ਅੰਦਰ?
ਹਾਂਜੀ ਦੀਦੀ, ਕੀ ਹੋ ਗਿਆ? ਬੜਾ ਰੌਲਾ ਪਾ ਰਹੇ ਹੋ ਤੁਸੀਂ।
ਨੀ ਮੇਰਾ ਦਿਮਾਗ ਹੱਲਿਆ ਹੋਇਆ, ਮੈਂ ਤਾਂ ਰੌਲਾ ਪਾਨੀ ਆ ਹਨਾ। ਨਾ ਆ ਘਰ ਦਾ ਕੀ ਹਾਲ ਕਿ ਭਾਂਡੇ ਉੱਥੇ ਪਏ ਨੇ ਜੂਠੇ, ਉਹ ਕੁੱਤੇ ਦੇ ਅੱਗੇ ਕੀ ਗੰਦ ਵੱਜਿਆ ਪਿਆ। ਇਹਨਾਂ ਆਪਣੇ ਆਪਣੇ ਦੱਸਦਾ ਵੀ ਕੰਮ ਕਾਰ ਕਰ ਲਾਂ, ਕਵਾੜ ਬਣਿਆ ਪਿਆ ਇੱਥੇ।
ਕੋਈ ਗੱਲ ਨਹੀਂ ਦੀਦੀ, ਕਰ ਲਾਂਗੇ ਕੰਮ। ਉਹ ਤਾਂ ਨਾ ਮੇਰੀ ਮੰਮੀ ਦਾ ਫੋਨ ਆ ਗਿਆ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਈ ਸੀਗੀ, ਤਾਂ ਕਰਕੇ ਮੈਂ ਹੁਣੇ ਕਰ ਦਿੰਨੀ ਆ ਸਾਰੇ।
ਮੰਮੀ ਨੂੰ ਆਪ ਤਾਂ ਕੋਈ ਕੰਮ ਹੈ ਵੀ ਨਹੀਂ, ਸਵੇਰੇ ਤੈਨੂੰ ਫੋਨ ਲਾ ਕੇ ਬਹਿ ਜਾਂਦੀ ਏ ਵੀ ਇਹ ਵੀ ਨਾ ਕੋਈ ਕੰਮ ਕਰੇ।
ਦੀਦੀ ਫੇਰ ਕੀ ਹੋ ਗਿਆ? ਨਾਲੇ ਜੇ ਨਹੀਂ ਸੀ ਤੁਸੀਂ ਆਪ ਕਰ ਜਾਂਦੇ ਕੰਮ।
ਮੋ- ਮੋਟਰਸਾਈਕਲ ਦਾ ਗੁੱਸਾ ਇਹਦੇ ਕਿਉਂ ਕੱਢਦੀ ਆ?
ਆ ਦੇਖ ਲਓ,
ਕਰ ਲੂ ਕੰਮ, ਕੋਈ ਗੱਲ ਨਹੀਂ ਫਿਰ।
ਮੋਟਰਸਾਈਕਲ ਦਾ ਗੁੱਸਾ ਤਾਂ ਤੁਹਾਡੇ ਤੇ ਆ, ਇਹਦੇ ਤੇ ਨਹੀਂ। ਉਹ ਮੈਨੂੰ ਕਿੱਡੀ ਦੂਰੋਂ ਤੁਰ ਕੇ ਆਉਣਾ ਪਿਆ ਏ।
ਕੋਈ ਗੱਲ ਨਹੀਂ ਫਿਰ, ਇਹ ਤੇ ਗੁੱਸਾ ਕਾਹਦਾ? ਕਰ ਲੂ ਕੰਮ, ਕੋਈ ਗੱਲ ਨਹੀਂ।
ਤੁਸੀਂ ਤਾਂ ਨਾ ਰਹਿਣ ਹੀ ਦੋ, ਰਹਿਣ ਹੀ ਦੋ। ਮੈਨੂੰ ਦਸ ਸਾਲ ਹੋ ਗਏ ਨੇ,
ਭਾਬੀ
ਸਾਰਾ ਦਿਨ ਚੜੀ ਰਹਿੰਦੀ ਆ, ਸਾਰਾ ਦਿਨ ਚੜੀ ਰਹਿੰਦੀ ਆ ਮਾੜੀ ਮਾੜੀ ਗੱਲ ਤੇ। ਕੀ ਗੱਲ ਹੋ ਗਈ?
ਮੈਨੂੰ ਦਸ ਸਾਲ ਹੋ ਗਏ ਇਹਨੂੰ, ਕਦੀ ਬੋਲੀ ਆ ਕਿਸੇ ਦੇ ਅੱਗੇ? ਹੈ ਗੱਲ ਕੀ ਹੋਣਾ, ਮੈਂ ਕਿਹਾ ਵੀ ਕੰਮ ਨਹੀਂ ਕੀਤਾ ਜਾ, ਦੇਖ ਲੈ ਤੂੰ ਆਪ ਹੀ ਦੇਖ ਲੈ, ਜਾਂ ਸਾਰਾ ਕੰਮ ਖਿਲ ਰਿਹਾ ਪਿਆ, ਆਰਾਮ ਨਾਲ ਅੰਦਰ ਵੜ ਕੇ ਬੈਠੀ ਹੈ।
ਨਾ ਕੀ ਗੱਲ ਹੋ ਗਈ ਭਾਬੀ?
ਕਾਹਨੂੰ ਜੀ, ਉਹ ਤਾਂ ਨਾ ਮੰਮੀ ਦਾ ਫੋਨ ਆ ਗਿਆ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਈ ਸੀ, ਐਨੇ ਚ ਹੀ ਦੀਦੀ ਮੇਰੇ ਤੇ ਭੜਕ ਗਏ।
ਉਹ ਚੱਲ ਤੂੰ ਵੀ ਦੇਖ ਲਿਆ ਕਰ ਮਾੜਾ ਮੋਟਾ, ਘਰ ਦਾ ਕੰਮ ਹੀ ਐ।
ਤੁਸੀਂ ਕਦੇ ਮੇਰੀ ਸਾਈਡ ਨਾ ਲਿਓ, ਬਣੇ ਰਹੋ ਆਪਦੀ ਭਾਬੀ ਦੇ ਗੁਲਾਮ।
ਆ ਦੇਖ ਲੈ, ਨੀ ਕੀ ਗੁਲਾਮ ਹੈ ਮੇਰਾ ਉਹ, ਦੱਸੀ ਮੈਨੂੰ।
ਲੈ
ਫਿਰ ਦੀਦੀ ਇਸ 'ਚ ਤੁਸੀਂ ਮੈਨੂੰ ਇਹ ਸਮਝ ਨਹੀਂ ਆਉਂਦੀ ਹੈ ਕਿ ਤੁਸੀਂ ਇੰਨਾ ਰੌਲਾ ਪਾਇਆ, ਜਦੋਂ ਤੁਹਾਨੂੰ ਮੈਂ ਕਹਿਤਾ ਵੀ ਠੀਕ ਹੈ ਦੀਦੀ ਮੈਂ ਕਰ ਦੂੰਗੀ ਕੰਮ, ਫਿਰ ਇਹ ਥੋੜੀ ਤੁਸੀਂ ਗੱਲ ਨੂੰ ਗਾਹਾਂ ਦੀ ਗਾਹਾਂ ਵਧਾਈ ਜਾ ਰਹੇ ਹੋ।
ਉਹ ਯਾਰ ਤੂੰ ਚੁੱਪ ਰਿਹਾ ਕਰ, ਦੇਖ ਲਿਆ ਕਰ, ਸਿਆਣੀ ਮੈਣੀ ਐ।
ਚਾਰ ਰਲ ਮਿਲ ਕੇ ਕਰ ਲੋ, ਲੜਾਈ ਦਾ ਕਾਹਨੂੰ ਵਧਾਇਆ ਅੱਗੇ? ਦੋਨੇ ਜਣੇ ਰਲ ਮਿਲ ਕੇ ਕਰ ਲੋ।
ਚੱਲ ਅੰਦਰ ਚੱਲੀਏ।
ਤੁਸੀਂ ਇਹ ਕਰ ਲਓ, ਸਾਡਾ ਤਾਂ ਰਲਾ
ਹੋਰ ਤੂੰ ਤਾਂ ਸਿਆਣੀ ਮੈਣੀ ਐ।
ਸਾਰਾ ਦਿਨ ਬਸ ਪਾਰਾ ਚੜੇ ਦਾ ਚੜਿਆ।
ਮਿਲਾ ਹੋ ਗਿਆ ਜਿਹੜਾ ਹੋਣਾ ਸੀ। ਚੜਿਆ ਹੀ ਚੜਿਆ, ਉਹ ਤਾਂ ਉਹਦੇ ਕੰਨੀ ਦਾ ਪਤਾ ਨਹੀਂ ਕੀ ਆ ਤੈਨੂੰ। ਮੈਂ ਤਾਂ ਸੋਚਿਆ ਸੀ ਮਾੜਾ ਮੋਟਾ ਸੁੱਖ ਹੋ ਜਾਏਗਾ ਮੈਨੂੰ, ਬਥੇਰਾ ਚਿਰ ਹੋ ਗਿਆ ਭੱਸੜ ਪਾਉਂਦੀ ਨੂੰ, ਪਰ ਮੈਨੂੰ ਤਾਂ ਲੱਗਦਾ ਵੀ ਮੈਂ ਗਲਤੀ ਕਰ ਲਈ ਵਿਆਹ ਕੇ ਜੱਸਾ।
ਕਿਉਂ ਬੀਪੀ ਵਧਾਇਆ ਨਿੰਮੋ? ਗੋਲੀ ਖਾਲਾ ਪੈ ਜਾ, ਦਸ ਮਿੰਟ ਰੈਸਟ ਕਰ ਲੈ। ਸਾਰਾ ਦਿਨ ਚੜੀ ਰਹਿਣੀ ਆ।
ਗੋਲੀ ਖਾਣੀ ਨਹੀਂ, ਗੋਲੀ ਮਾਰ ਦੋ ਮੇਰੇ, ਚੜੀ ਰਹਿਨੀ ਆ ਮੈਂ। ਆ ਜੁੱਬੜ ਲਾ ਦੇ, ਗਰਮੀ ਬਥੇਰੀ ਹੋਈ ਆ।
ਇਹ ਤੇ ਹੁਣ ਇਹ ਤੇ ਚੜ ਜਾ, ਜੁੱਪੜ ਤੇ ਚੜ ਜਾ, ਹੋਰ ਤਾਂ ਕੋਈ ਕੰਮ ਹੈ ਹੀ ਨਹੀਂ।
ਦੀਦੀ ਬਸ ਵੀ ਕਰੋ, ਕਿਹੜੇ ਟਾਈਮ ਦੇ ਲੱਗੇ ਹੋ ਤੁਸੀਂ ਬੋਲਣ? ਕਦੋਂ ਦੀ ਸੁਣ ਰਹੀ ਆ ਮੈਂ। ਗੱਲ ਆ ਕੋਈ? ਕੰਮ ਆ ਮੈਂ ਕਰ ਦੂੰਗੀ ਸਾਰਾ।
ਨਾ ਹੁਣ ਤੈਨੂੰ ਮੈਂ ਕੀ ਕਹਤਾ? ਇੱਥੇ ਜੋ ਆਈ ਹੈ ਮੇਰੇ ਕੋਲ ਤਾਂ ਜਾ ਕੇ ਅੰਦਰ ਕੰਮ ਕਰ ਲੈ, ਰਸੋਈ 'ਚ ਭਾਂਡੇ ਪਏ ਨੇ ਟੋਕਰਾ।
ਉਹ ਭਾਈ ਕੀ ਗੱਲ ਹੋ ਗਈ, ਕਿਉਂ ਰੌਲਾ ਪਾਇਆ ਤੁਸੀਂ?
ਹੁਣ ਆ ਗਿਆ ਬਾਪੂ, ਸਾਰਾ ਦਿਨ ਬਲੱਡ ਵਧਾਈ ਰੱਖਦੀ ਆ, ਸਾਤੋਂ ਤਾਂ ਸਮਝੀ ਨਹੀਂ, ਤੂੰ ਸਮਝਾ ਇਹਨੂੰ।
ਉਹ ਪੁੱਤ ਮੇਰੀ ਗੱਲ ਸੁਣੋ, ਆ ਤੁਹਾਡੇ ਨਾ ਜਿਹੜੀ ਕਾਟੋ ਕਲੇਸਾ, ਲੋਕ ਬਿੜਕਾਂ ਲੈ ਲੈ ਲੰਘਦੇ ਨੇ ਗੇਟ ਕੋਲ ਦੀ। ਤੁਸੀਂ ਚਾਰ ਜੀ ਹੋ ਘਰ ਦੇ ਵਿੱਚ, ਤੁਸੀਂ ਨੀ ਸੁੱਖ ਸ਼ਾਂਤੀ ਨਾਲ ਰਹਿ ਸਕਦੇ।
ਜਦੋਂ ਦਾ ਸ਼ਹਿਰੋਂ ਆਇਆ ਇਹਦਾ ਇਹੀ ਕੁੱਤ ਕਲੇਸ਼ ਆ, ਬਸ ਆਉਂਦੀ ਚੜੀ ਪਈ ਆ ਬੀਪੀ ਵਧਾ ਕੇ।
ਐ ਕਰ।
ਜੱਸੇ ਉਹ ਪੁੱਤ ਤੂੰ ਸਮਝਾ ਕੁਛ ਇਹਨਾਂ ਨੂੰ।
ਬਾਪੂ ਦੇਖ, ਮੇਰੀ ਤਾਂ ਨਹੀਂ ਇਹ ਸੁਣਦੇ, ਮੈਨੂੰ ਤਾਂ ਐ ਸੀ ਤੇਰੀ ਥੋੜੀ ਇਹ ਦਾੜੀ ਦੀ ਲਿਹਾਜ਼ ਕਰਦੇ ਹੁਣ। ਇਹ ਇਹਦੀ ਲਿਹਾਜ਼ ਨਹੀਂ ਕਰਦੀ, ਇਹ ਤੇਰੀ ਨਹੀਂ ਕਰਦੀ। ਇਹਦਾ ਘਰ ਨਾ ਧਰਮਸ਼ਾਲਾ ਬਣਿਆ ਪਿਆ ਹੈ। ਕੋਈ ਕਿਸੇ ਦੀ ਨਹੀਂ ਮੰਨਦਾ ਉਰੇ ਤਾਂ।
ਉਹ ਨਿੰਮੋ ਪੁੱਤ, ਤੂੰ ਤਾਂ ਸਿਆਣੀ ਆ, ਇਹ ਵਿਚਾਰੀ ਜਵਾਕੜੀ ਆ, ਕੱਲ ਦੀ ਆਈ ਆ, ਇਹਨੂੰ ਕਹਿ ਕੇ ਕੰਮ ਕਰਾ ਲਿਆ ਕਰ।
ਕਿੰਨੀ ਕੁ ਵਾਰੀ ਕਵਾਂ ਮੈਂ? ਕਿਹਾ ਤੋਂ ਬਿਨਾਂ ਤਾਂ ਕੋਈ ਕੰਮ ਦਿਸਦਾ ਹੀ ਨਹੀਂ ਹੈਗਾ। ਮੈਂ ਵੀ ਕੀ ਕਰਾਂ? ਮੈਨੂੰ ਕਿੰਨਾ ਟਾਈਮ ਹੋ ਗਿਆ ਵਿਆਹੀ ਨੂੰ, ਕਦੇ ਕਿਸੇ ਦੇ ਮੂਹਰੋਂ ਨਹੀਂ ਬੋਲੀ ਮੈਂ। ਹੈ ਸਾਰਿਆਂ ਨੂੰ ਰੋਟੀ ਪਾਣੀ ਪਕਾ ਕੇ ਦਿੰਨੀ ਆ, ਡੰਗਰ ਵੱਛਾ ਮੈਂ ਸਾਂਭਦੀ, ਖੇਤ 'ਚ ਰੋਟੀਆਂ ਮੈਂ ਭੇਜਦੀ। ਆ ਦੱਸੋ, ਆ ਮੈਂ ਸ਼ਹਿਰ ਗਈ ਸੀ, ਆ ਦੋ ਕੰਮ ਨੇ ਘਰ ਦੇ ਹੀ ਨਹੀਂ ਕੀਤੇ ਗਏ ਇਹਦੇ ਤੋਂ।
ਉਹ ਚੱਲ ਕੋਈ ਨਹੀਂ ਭਾਈ, ਇਹ ਨਿਆਣੀ ਆ ਗਈ। ਪਤਾ ਹੈ ਕਰ, ਮੇਰੇ ਨਾ ਕੱਪੜੇ ਪ੍ਰੈਸ ਕਰ ਦੇ ਨਾਲ ਚਾਹ ਦੀ ਘੁੱਟ ਬਣਾ, ਮੈਂ ਜਾਣਾ ਸ਼ਹਿਰ ਨੂੰ, ਠੀਕ ਆ?
ਚਲ ਆ ਜਾ।
ਕੋਈ ਨਾ, ਤੂੰ ਨਿਆਣੀ ਐ, ਇੱਥੇ ਬਹਿ ਜਾ, ਮੈਂ ਕਰ ਲੈਣੀ ਆ ਕੰਮ। ਆ ਵਗ ਜਾ ਹਾਰੀਆਂ ਭੂਰੀਆਂ ਤੋਂ।
ਭਾਬੀ, ਮੈਂ ਚੱਲਿਆ ਖੇਤ ਨੂੰ, ਥੋੜੀ ਜਿਹੀ ਨਾ ਉੱਥੇ ਕਣਕ ਰਮਾਉਣ ਵਾਲੀ ਪਈ ਐ, ਤੇ ਮੇਰੀ ਚਾਹ ਲੈ ਕੇ ਆ ਜਾਓ।
ਹਾਂ, ਮੈਂ ਹੀ ਲੈ ਕੇ ਆਵਾਂਗੀ, ਹੋਰ ਤਾਂ ਕਿੰਨੇ ਲਿਆਉਣੀ ਹੈ। ਨੀ ਦੀਪੀਏ, ਦੀਪੀ, ਨੀ ਇਹੋ ਜਿਹਾ ਕੀ ਇਹਦੇ ਵਿੱਚ ਜਿਹੜਾ ਦੰਦ ਕੱਢਦੀ ਫਿਰਦੀ ਹੈ ਦੇਖ ਕੇ ਇਹਨੂੰ?
ਕੁਛ ਨਹੀਂ ਹੈਗਾ। ਹਾਂ ਦੱਸੋ।
ਚਾਹ ਬਣਾ ਦੇ ਥੋੜੀ ਜੀ, ਉਹ ਖੇਤ ਫੜਾ ਕੇ ਆਉਣੀ ਉਹਨਾਂ ਦੀ।
ਲੈ ਹਜੇ ਹੁਣ ਤਾਂ ਦੀਦੀ ਉਹ ਰੋਟੀ ਖਾ ਕੇ ਗਏ ਸੀ, ਐਡੀ ਛੇਤੀ ਚਾਹ ਨੂੰ ਕੀ ਹੋ ਗਿਆ? ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ। ਹੁਣ ਐਡੀ ਦੂਰ ਉੱਥੇ ਖੇਤ 'ਚ ਇਹਨਾਂ ਨੂੰ ਚਾਹ ਫੜਾਉਣ ਜਾਵੋ।
ਨਹੀਂ ਮੈਂ ਫੜਾ ਆਉਂਗੀ, ਤੂੰ ਕਰ ਲਈ ਇਹਦੇ 'ਚ ਜਿਹੜਾ ਕੁਝ ਕਰਨਾ ਹੈ।
ਸਾਰਾ ਦਿਨ ਘਰੇ ਕਲੇਸ਼ ਪਾਈ ਰੱਖਦੇ ਨੇ ਬਿਨਾਂ ਮਤਲਬ ਤੋਂ।
ਸਾਰਾ ਦਿਨ ਫੋਨ ਨਹੀਂ ਛੱਡਦੀ ਹੱਥ 'ਚੋਂ, ਸਾਰਾ ਦਿਨ। ਕਿੱਥੇ ਇਹ ਮੇਰੇ ਕੋੜ ਮੱਥੇ ਵੱਜਿਆ। ਦੇਖ, ਕਹਿੰਦੀ ਮੈਂ ਕਰ ਲੂੰਗੀ ਕੰਮ, ਭਾਂਡੇ ਸ਼ੈਂਕ ਚੋਂ ਮੈਂ ਪਏ ਨੇ ਆ ਸਾਰਾ ਉਹੀ। ਹਾਏ ਵੇ ਰੱਬਾ, ਮੇਰਾ ਤਾਂ ਨਾ ਜੀ ਖਿੱਚਦਾ ਵੇਖ ਵੇਖ ਕੇ। ਕਦੀ ਨਹੀਂ ਭਾਂਡੇ ਛੱਡੇ ਸੀ ਮੈਂ, ਹੁਣ ਮਾੜਾ ਮੋਟਾ ਇਹ ਸੋਚ ਲੈਣੀ ਆ ਵੀ ਚੱਲ ਕਰ ਲੂੰਗੀ, ਪਰ ਕਿੱਥੇ।
ਸ਼ਰਮਾ ਜਾਈ ਨਹੀਂ ਹੈਗੀ ਪਿਸਤੀ ਜੀ, ਪਤਾ ਨਹੀਂ ਕੀ ਸੋਚਦੀ ਏ ਵੀ ਮੇਰਾ ਕਿਹੜਾ ਇਹ ਘਰ ਹੈ। ਕਹੀ ਤਾਂ ਚਾਹ ਹੀ ਫੜਾਵਾਂ ਪਹਿਲਾਂ ਉਹਨਾਂ ਨੂੰ। ਨੀ ਕੁੜੀਏ,
ਹਾਂਜੀ।
ਆ ਮੈਂ ਫੜਾ ਕੇ ਆਉਣੀ ਆ ਚਾਹ, ਪੋਚੇ ਲਾ ਲਈ। ਆ ਦੇਖ ਲੈ, ਚਾਹ ਡੁੱਲੀ ਵੀ ਇੱਥੇ ਵੀ।
ਕੋਈ ਨਹੀਂ, ਲਾ ਦੂੰਗੀ ਮੈਂ ਆਪੇ।
ਵੜ ਗਈ ਅੰਦਰ ਫੇਰ। ਅੱਜ ਜੇ ਨਾ ਨਾ ਇਹਨੇ ਕੰਮ ਕੀਤਾ ਹੋਇਆ, ਇਹਦੀ ਮਾਂ ਨੂੰ ਪੱਕਾ ਫੋਨ ਲਾਉਂਗੀ ਮੈਂ, ਦੇਖੀ ਤਾਂ ਸਹੀ।
ਪਾਣੀ ਇਧਰੋਂ ਟੁੱਟ ਰਿਹਾ, ਕੋਈ ਧਿਆਨ ਨਹੀਂ ਦਿੰਦਾ। ਉਹ ਰਾਜ, ਅਰੇ ਇੱਧਰ ਖੰਡਿਆਲਾ, ਮੈਂ ਪਾਣੀ ਲਾਉਣਾ ਇੱਧਰ ਕਣਕ ਨੂੰ, ਫੇਰ ਖੰਡਿਆਲੀ ਉਧਰ। ਚਾਹ ਨੂੰ ਕਿਹਾ ਸੀਗਾ, ਘੰਟਾ ਹੋ ਗਿਆ ਚਾਹ ਲੈ ਕੇ ਨਹੀਂ ਆਈ। ਲੈ ਆਹ ਆਉਂਦੀ ਐ।
ਵੇ ਜੱਸੇ, ਆ ਜਾ, ਚਾਹ ਪੀ ਲੈ,
ਆ ਗਿਆ ਭਾਬੀ, ਆ ਗਿਆ।
ਆ ਜਾ। ਹਲੇ ਤਾਂ ਨਾ ਇੰਨਾ ਸ਼ੁਕਰ ਆ ਵੀ ਸਾਡਾ ਖੇਤ ਨੇੜੇ ਆ,
ਲਿਆ ਭਾਬੀ ਚਾਹ ਲਿਆ।
ਜੇ ਖੇਤ ਦੂਰ ਹੁੰਦਾ ਨਾ ਪਤਾ ਨਹੀਂ ਕੀ ਹੁੰਦਾ, ਮੈਂ ਤਾਂ ਮਰ ਜਾਂਦੀ।
ਓਹੋ ਆ ਰਾਮ ਧਿਆਨ ਨਹੀਂ ਦਿੰਦਾ ਖੇਤ ਕਣੀ, ਉਹ ਉਧਰ ਫਿਰੀ ਜਾਂਦਾ, ਗੇੜੇ ਦਿੰਦਾ, ਕਦੇ ਕਿੱਧਰ ਵਗ ਜਾਂਦਾ ਕਦੇ ਕਿੱਧਰ ਪੈਂਦਾ, ਔਰ ਨੱਕਾ ਟੁੱਟਣ ਵਾਲਾ ਹੋਇਆ ਪਿਆ ਸੀਗਾ। ਦੱਸ
ਵੀ ਉਹਨੂੰ ਕਹਦੇ ਚਾਹ ਪੀ ਲੂਗਾ, ਕਿੱਥੇ ਆ ਉਹ ਫਿਰਦਾ ਇੰਨੀ ਦੂਰ।
ਓਏ ਆ ਜਾ ਚਾਹ ਪੀ ਲੈ। ਖਾਸਮ ਦੱਸ ਹੁਣ ਉਧਰ ਨੂੰ ਬੂਥੜ ਚੱਕ ਲਿਆ, ਉਹ ਮੋਬਾਈਲ ਜਾਂ ਲੈ ਲਿਆ, ਉਹ ਤੇ ਲੱਗਿਆ ਰਹਿੰਦਾ ਸਾਰਾ ਦਿਨ, ਠੁੰਗਾ ਜਿਹਾ ਮਾਰੀ ਜਾਂਦਾ।
ਚੱਲ
ਦੱਸ ਆ
ਲੈ ਫੜ ਤੂੰ। ਕਿੰਨੀ ਕੁ ਰਹਿੰਦੀ ਹੈ ਹਜੇ ਰਮਾਉਣ ਵਾਲੀ?
ਬਾ ਦੋ ਕੈਰੇ ਰਹਿ ਗਏ ਭਾਬੀ, ਇੱਕੋ ਪਰਲਾ ਕੈਰਾ, ਬਾ ਤਿੰਨ ਕੈਰੇ ਨੇਗੇ।
ਅੱਛਾ, ਇਹ ਆਲੂ ਵੀ ਪੱਟਣ ਵਾਲੇ ਹੋ ਗਏ ਮੈਨੂੰ ਲੱਗਦੀ ਆਪਣੇ ਤਾਂ, ਹਨਾ?
ਆਲੂ ਮੈਂ ਕਰਦਾ ਅੱਜ ਕੱਲ ਇਹਦੇ ਨਾਲ ਆਰਾਮ ਨਾਲ ਦੋ ਬੁਲਾ ਲੈਂਦੇ ਦਿਹਾੜੀਏ ਫਿਰ ਪਿੰਡੋਂ, ਹੋਰ ਕੀ ਐ। ਆਲੂ ਵੀ ਪਟਾਈ ਦਿੰਨਾ,
ਆਉਂਦਾ ਨਾ ਬਤਾਉਂ ਜੇ ਤਾਂ ਤੋੜ ਲਈ ਦੋ ਕੁ, ਸ਼ਾਮ ਨੂੰ ਬਣਾ ਲਾਂਗੇ।
ਉਹ ਤਾਂ ਲੈ ਆਉਂਗਾ ਭਾਬੀ, ਸਾਥ ਨਹੀਂ ਦਿੰਦੇ ਦੋਨੇ। ਆਹ ਦੇਖ ਲੈ ਤੇਰੇ ਸਾਹਮਣੇ ਇਕੱਲਾ ਹੀ ਲੱਗਿਆ ਰਹਿੰਦਾ ਸਾਰਾ ਦਿਨ। ਉਹ ਆ ਪੈਂਟ ਸ਼ਰਟ ਕੱਸ ਕੇ ਉਹ ਚੜਿਆ ਰਹਿੰਦਾ ਮੋਟਰਸਾਈਕਲ ਤੇ, ਉਧਰੋਂ ਬਾਪੂ ਆ, ਬਾਪੂ ਤੈਨੂੰ ਪਤਾ ਕੰਮ ਕਰਕੇ ਰਾਜੀ ਨਹੀਂ।
ਉਹ ਵੀ ਇਹਨਾਂ ਦੀ ਤਾਂ ਛੱਡ, ਤੂੰ ਮੈਨੂੰ ਐਂ ਦੱਸ ਹੁਣ ਇਹਦਾ ਕੀ ਬਣੂਗਾ ਆ ਤੇਰੇ ਵਾਲੀ ਦਾ?
ਭਾਬੀ ਮੈਂ ਤਾਂ ਉਹਨੂੰ ਸਮਝਾ ਸਮਝਾ ਕੇ ਹਾਰ ਗਿਆ, ਹੁਣ ਤਾਂ ਇਹਦਾ ਰੱਬੀ ਬਾਲੀ ਐ।
ਮੈਨੂੰ ਤਾਂ ਐਂ ਲੱਗਦੀ ਵੀ ਮੈਂ ਇਹਦੀ ਮਾਂ ਨੂੰ ਫੋਨ ਕਰਾਂ ਅੱਜ।
ਹਾਂ ਉਹੀ ਕਰੂਗੀ ਇਹਨੂੰ ਲੋਟ।
ਰਸੋਈ ਚੋਂ ਨਿਕਲੀ ਅੰਦਰ ਵੜ ਜਾਂਦੀ, ਅੰਦਰੋਂ ਨਿਕਲੀ ਉਹ ਉਧਰ ਜਾ ਕੇ ਖੜ ਜਾਂਦੀ ਹੈ ਫੋਨ ਲੈ ਕੇ, ਫੋਨ ਹੀ ਨਹੀਂ ਛੱਡਦੀ ਖਹਿੜਾ ਕਿਸੇ ਦਿਨ।
ਦੇਖ ਲੈ ਭਾਬੀ ਜਿਵੇਂ ਤੈਨੂੰ ਠੀਕ ਲੱਗਦਾ ਹਨਾ।
ਤੂੰ ਐਂ ਕਰ, ਮੈਂ ਇਹਨਾਂ ਦੀ ਮਾਂ ਨੂੰ ਫੋਨ ਕਰਦੀ,
ਠੀਕ ਹੈ
ਉਹਨੂੰ ਕਹਿੰਦੀ ਵੀ ਇਹਨੂੰ ਮਾੜਾ ਮੋਟਾ ਸਮਝਾ ਕੇ ਜਾ ਕੁਛ।
ਚੱਲ ਜਿਵੇਂ ਤੈਨੂੰ ਠੀਕ ਲੱਗਦਾ ਭਾਬੀ ਕਰ ਲੈ।
ਫਿਰ ਆ ਚਾਹ ਰੱਖ ਜਾ ਉਰੇ,
ਆ ਨਾ ਚਾਹ ਤੂੰ ਇਹ ਲੈ ਜਾ, ਮੇਰੇ ਰੋਟੀਆਂ ਬਣਵਾ ਦੀ ਤੂੰ।
ਭੁੱਖ ਲੱਗ ਵੀ ਗਈ ਤੈਨੂੰ।
ਹੋਰ ਭੁੱਖ ਲੱਗ ਗਈ, ਆ ਗਿਆ ਮੈਂ ਬਸ, ਆ ਰਹਿ ਗਿਆ ਦੋ ਕੁ ਕੈਰੇ ਜੇ ਕਰਕੇ ਰੋਟੀ ਲਾ, ਮੈਂ ਆ ਗਿਆ ਬਸ।
ਚਲੋ ਫਿਰ ਰਾਜੂ ਆਪੇ ਪੀ ਲੂਗਾ ਉੱਥੇ ਚਾਹ।
ਹਾਂ ਹਾਂ, ਉਹਨੂੰ ਮੈਂ ਨਾਲ ਹੀ ਲਿਆਉਂਗਾ।
ਚੰਗਾ
ਬਣਾ ਦੀ ਰੋਟੀ ਫਿਰ ਭਾਬੀ ਮੇਰੀ।
ਬਣਾਉਣੀ ਆ। ਪਾਲਕ ਵੀ ਸਾਰੀ ਨਿਸਰ ਗਈ। ਦੱਸ ਵੀ ਭਲਾ ਹੁਣ ਤੂੰ ਖੇਤ ਨੂੰ ਕੀ ਕਰਨ ਆਉਣਾ ਹੈ? ਪਾ ਕੇ ਪੈਂਟਾਂ ਸ਼ਰਟਾਂ ਮੌਜ ਨਾਲ ਤੁਰਿਆ ਰਹਿੰਦਾ। ਕਿੱਧਰ ਚੱਲ ਪਿਆ ਹੁਣ?
ਮੈਂ ਜੱਸੇ ਕੋਲ ਜਾ ਕੇ ਆਉਣਾ, ਥੋੜਾ ਕੰਮ ਆ।
ਆ ਜੱਸਾ ਉਹ ਕੱਲਾ ਖਪੀ ਜਾਂਦਾ ਖੇਤ ਵਿੱਚ, ਉਹ ਮਾੜਾ ਮੋਟਾ ਉਹਦੇ ਨਾਲ ਕੰਮ ਕਰਾ ਦਿਆ ਕਰੋ।
ਮੈਂ ਸ਼ਹਿਰ ਜਾ ਕੇ ਆਉਣਾ, ਥੋੜਾ ਜਿਹਾ ਕੰਮ ਆ, ਗੇੜਾ ਮਾਰ ਕੇ ਆਉਣਾ ਮਾੜਾ ਜਿਹਾ ਮੈਂ।
ਸਵੇਰੇ ਹੀ ਸ਼ਹਿਰ ਨੂੰ ਚੱਲ ਪੈਂਦੇ ਹੋ, ਪਾ ਧੋ ਆਹ ਧੋਤੇ ਪਾ ਕੇ ਕੱਪੜੇ ਆਰਾਮ ਨਾਲ।
ਕੱਪੜੇ ਤੈਨੂੰ ਮੇਰੇ ਬੜੇ ਚੁੱਭਦੇ ਆ।
ਮੈਨੂੰ ਕੱਪੜੇ ਨਹੀਂ ਚੁੱਭਦੇ, ਆ ਵਿਹਲੇ ਰਹਿੰਦੇ ਹੋ ਸਾਰਾ ਦਿਨ, ਉਹ ਇਕੱਲੇ ਹੀ ਕੰਮ ਕਰਦਾ ਰਹਿੰਦਾ। ਹਜੇ ਤਾਂ ਸ਼ੁਕਰ ਹੈ ਉਹ ਚੰਗਾ ਵੀ ਜਿਹੜਾ ਤੁਹਾਨੂੰ ਕਹਿੰਦਾ ਨਹੀਂ ਕੁਛ।
ਚੱਲ ਕੋਈ ਨਾ ਕਰਾ ਦਿੰਦਾ, ਚੱਲ ਕੋਈ ਨਾ ਕਰਾ ਦੇ।
ਲੈ ਆ ਮਟਰ ਵੀ ਵਾਹਵਾ ਲੱਗੇ ਪਏ ਨੇ, ਮਟਰ ਹੀ ਤੋੜਦੀ। ਸੁੱਖ ਨਾਲ ਸਾਨੂੰ ਤਾਂ ਮੌਜ ਹੈ ਘਰ ਦੀ ਸਬਜ਼ੀ, ਨਾ ਕਿਤੇ ਮੁੱਲ ਸਬਜ਼ੀ ਲੈਣੀ ਪਵੇ ਨਾ ਕੁਛ। ਦਾਣੇ ਤਾਂ ਵਧੀਆ ਵਧੀਆ। ਸੱਪ
ਕਿੱਥੇ ਆ ਭਾਬੀ?
ਉਹ ਕਿੱਥੇ ਕੀ ਆ?
ਕਿੱਥੇ?
ਸੱਪ ਮੈਂ ਬੂਟਾ ਦੇ ਥੱਲੇ ਸੱਪ, ਮੇਰਾ ਝੂਟਾ ਮਿਲਿਆ ਇੱਥੇ ਥੱਲੇ ਸੱਪ।
ਉਹ ਕਿੱਥੇ ਆ? ਕਿੱਥੇ? ਪਰਾਂ ਹੋ ਜਾ ਤੂੰ, ਪਰਾਂ ਹੋ, ਪਰਾਂ ਹੋ।
ਜੱਸੇ ਦੇਖ ਕੇ
ਉਹ ਜਾ ਨਹੀਂ ਭਾਬੀ, ਉਹੀ ਡਰਾਤੇ ਤੀ। ਉਹ ਇਹ ਤਾਂ ਰੱਸੀ ਆ।
ਹਾਏ
ਲੈ
ਬੋਲਣ ਦਾ ਗਿੱਠ ਦੀ ਜਮਾ ਲੱਗਿਆ ਹੁਣ ਰੱਸੀ ਤੋਂ ਡਰ ਗਈ ਲੈ।
ਉਹ ਨਾ ਮਹਾ ਪਤਾ ਨਹੀਂ ਕੀ ਹੋ ਗਿਆ।
ਹਾਏ ਵੇ ਪਰਾਂ ਕਰ ਵੇ, ਹਾਏ ਰੱਬਾ, ਮੈਂ ਤਾਂ
ਦੱਸ।
ਚੱਲ ਉੱਠ, ਚੱਲ ਚੱਲ ਉੱਠ, ਘਰ ਨੂੰ ਚੱਲੀਏ ਹੁਣ।
ਜਾਨ ਨਿਕਲ ਜੂ ਸੀ ਮੈਂ। ਹਾਏ ਵੇ ਆ ਚੱਕ ਲਿਆ ਵੇ ਜੱਗ ਦੇ ਗਲਾਸ, ਵੇ ਮੇਰੇ ਤਾਂ ਜਾਨ ਨਿਕਲ ਗਈ ਸੀ।
ਆ ਜਾ ਜਾ।
ਹਾਏ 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 ਹਾਏ, ਸਾਹ ਨਿਕਲ ਗਿਆ ਮੇਰੇ। ਦੀਪੀ ਨਹੀਂ ਦਿਸਦੀ ਕਿੱਥੇ ਆ? ਨੀ ਦੀਪੀਏ
ਉਹਦਾ ਬਾਪੂ ਨਾ ਗਈ ਇੱਧਰ ਨੂੰ, ਮੋਟਰਸਾਈਕਲ ਤੇ ਆਂਦੀ ਬੈਠੀ।
ਬਾਪੂ ਨਾਲ ਗਈ ਐ।
ਹਾਂ, ਮੈਨੂੰ ਲੱਗਦਾ ਬਾਜ਼ਾਰ ਗਏ ਨੇ,
ਬਾਜ਼ਾਰ ਕੀ ਲੈਣ ਜਾਣਾ ਸੀ ਉਹਨੇ?
ਕੋਈ ਸਮਾਨ ਹੋਊਗਾ ਲੈਣਾ ਤਾਂ ਹੀ ਚਲੀ ਗਈ।
ਸਮਾਨ ਕਾਹਨੂੰ, ਖਾਣ ਪੀਣ ਗਈ ਹੋਣੀ, ਚਟਿਆ ਫਟਿਆ ਕੁਛ ਨਾ ਕੁਛ। ਆ ਫੜਾ ਮੈਨੂੰ ਮੋਬਾਈਲ ਦੇ ਉਰੋਂ, ਮੈਂ ਇਹਦੀ ਮਾਂ ਨੂੰ ਫੋਨ ਕਰਦੀ ਆਂ ਅੱਜ।
ਮੋਬਾਈਲ ਕੀ ਕਰਨਾ ਤਾਂ ਐ ਕਾਹਨੂੰ ਮਾੜੀ ਗੱਲ ਤੇ ਵਾਧਾ ਵਧਾਉਣੀ ਆ।
ਵੇ ਬਸ ਵੇ ਬਹਿ ਜਾ ਤੂੰ ਚੁੱਪ ਕਰਕੇ, ਕਿੰਨਾ ਕੁ ਚਿਰ ਦੇਖੂੰਗੀ ਮੈਂ।
ਚੱਲ ਚਲੀ ਗਈ ਜੇ ਕੋਈ ਨਾ ਫੇਰ ਕੀ।
ਹੈਲੋ, ਹਾਂ ਮਾਸੀ, ਠੀਕ ਆ ਮੈਂ ਤਾਂ। ਆ ਮੇਰੀ ਗੱਲ ਸੁਣ, ਕੱਲ ਨੂੰ ਜੇ ਮੈਂ ਕੁਝ ਕਹਿਣੀ ਹੈ ਨਾ, ਫੇਰ ਤੂੰ ਕਹੇਂਗੀ ਵੀ ਮੇਰੀ ਕੁੜੀ ਨੂੰ ਕੁਝ ਕਹਿੰਦੀ ਹੈ। ਬਸ ਤੂੰ ਅੱਜ ਹੀ ਆ ਗੱਲ ਕਰਨੀ ਇਸ ਤਾਂ ਨਿਬੇੜਨਾ ਕੰਮ। ਨਾ ਕਿਸੇ ਕੰਮ ਨੂੰ ਹੱਥ ਲਾਉਂਦੀ ਏ ਨਾ ਵਾਸਤਾ। ਮੇਰੀ ਗੱਲ ਸੁਣ, ਫੇਰ ਵੀ ਸਹੁਰਾ ਲੱਗਦਾ ਇਹਦਾ। ਹੁਣ ਉਹਦੇ ਨਾਲ ਚੜ ਕੇ ਗਈ ਹੋਈ ਹੈ ਮੋਟਰਸਾਈਕਲ ਤੇ, ਇਹ ਨਹੀਂ ਪਤਾ ਕੀ ਕਰਨ ਗਈ ਹੈ, ਕਿੱਥੇ ਗਈ ਹੈ। ਆਪਦੇ ਬੰਦੇ ਨਾਲ ਵੀ ਤਾਂ ਜਾ ਸਕਦੀ ਹੈ। ਬਸ ਮਾਸੀ, ਤੂੰ ਘੰਟੇ ਨੂੰ ਪਹੁੰਚ ਜਾਏਗੀ, ਆ ਜਾ ਬਸ। ਹਾਂ।
ਲੈ ਕੁੜੇ, ਹੁਣ ਕੋਈ ਦਿੰਦੇ ਨਹੀਂ ਹੈਗਾ। ਦੀਪੀ, ਦੀਪੀ ਪੁੱਤ, ਕਿੱਥੇ ਵਗ ਗਈ?
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਠੀਕ ਹੈ?
ਹਾਂ ਵਧੀਆ। ਕੀ ਗੱਲ, ਨਾ ਕੋਈ ਫੋਨ ਕੀਤਾ ਨਾ ਦੱਸਿਆ, ਅੱਜ ਅਚਾਨਚੱਕ ਹੀ ਕਿਵੇਂ?
ਪੁੱਤ, ਮੈਨੂੰ ਫੋਨ ਕੀਤਾ ਸੀ ਨਿੰਮੋ ਨੇ।
ਇੱਕ ਮਿੰਟ ਮਾਂ, ਮੈਂ ਮੰਜੇ ਡਾਉਣੀ ਆ ਧੁੱਪੇ।
ਆ ਜਾ ਬਹਿ ਜਾ।
ਆ ਜਾ ਮਾਂ।
ਲੈ ਸ਼ਾਮ ਦੇ ਖਾਣ ਵਾਸਤੇ ਲਈ ਸੀ ਤੇਰੇ।
ਮੈਂ ਪਾਣੀ ਲੈ ਕੇ ਆਉਣੀ ਆ, ਬੈਠੋ।
ਨਾ ਪੁੱਤ, ਪਾਣੀ ਨਹੀਂ ਮੈਂ ਪੀਣਾ, ਪਹਿਲੀ ਜ਼ੁਕਾਮ ਜਿਹਾ ਬਲਾਈ ਹੋ ਰਿਹਾ ਮੈਨੂੰ ਤਾਂ।
ਚਾਹ ਲਿਆਉਣੀ ਆ।
ਫੇਰ ਕਰ ਲਈ, ਬਹਿ ਕੇ ਹਾਂ, ਠੀਕ ਕੇ ਗੱਲ ਕਰ ਲੈ। ਕੋਈ ਨਾ, ਚਾਹ ਪਾਣੀ ਪੀਉਂਗੀ ਪੁੱਤ ਮੈਂ। ਤੇ ਤੂੰ ਮੈਨੂੰ ਹੁਣ ਐਂ ਦੱਸ ਵੀ ਹੋਰ ਠੀਕ ਠਾਕ ਹੈ ਸਾਰਾ?
ਹਾਂ ਮਾਂ, ਸਾਰੇ ਵਧੀਆ ਨੇ। ਕੀ ਹੋਇਆ?
ਤੇ ਉਹ ਨਿੰਮੋ ਨੇ ਮੈਨੂੰ ਫੋਨ ਕਰਿਆ ਸੀਗਾ, ਕਹਿੰਦੀ ਖਾਸਾ ਕਲੇਸ਼ ਜਿਹਾ ਹੋ ਰਿਹਾ ਸਾਡੇ ਘਰੇ।
ਅੱਛਾ,
ਹਾਂ,
ਉਹਦਾ ਕੀ ਆ ਮਾਂ, ਤੂੰ ਉਹਦੀ ਗੱਲ ਨੂੰ ਹੀ ਨਾ ਸੀਰੀਅਸ ਲਿਆ ਕਰ, ਉਹ ਤਾਂ ਬੋਲਦੀ ਰਹਿੰਦੀ ਆ ਕੁਛ ਨਾ ਕੁਛ।
ਉਹ ਤਾਂ ਕਹਿੰਦੀ ਮੈਨੂੰ, ਕਹਿੰਦੀ ਛੇਤੀ ਤੋਂ ਛੇਤੀ ਆ ਵੀ ਉਹ ਬੁੜੇ ਨਾਲ ਚੜੀ ਫਿਰਦੀ ਆ ਤੇ ਡੈਡੀ ਨਾਲ ਚੜੀ ਫਿਰਦੀ ਆ ਮੋਟਰਸਾਈਕਲਾਂ ਤੇ, ਚੀਜ਼ਾਂ ਖਾਂਦੀ ਫਿਰਦੀ ਆ ਤਲੀਆਂ ਪਲੀਆਂ।
ਲੈ ਦੱਸ, ਫੇਰ ਕੀ ਹੋ ਗਿਆ? ਮੇਰਾ ਬਾਪ ਆ, ਜੇ ਮੈਂ ਉਹਦੇ ਨਾਲ ਬਾਕੀ ਫੇਰ ਕੋਈ ਮੈਂ ਗਲਤ ਕਰਤਾ ਕੁਛ? ਇਹ ਮੈਂ ਦੱਸਦੀ ਹਾਂ,
ਹਾਂ।
ਉਰੇ ਨਹੀਂ ਹੈਗੀ, ਗਈ ਹੋਈ ਆ ਗੱਲ ਪਤਾ ਕੀ ਆ, ਮਾੜਾ ਮਾੜਾ ਕੰਮ ਮੇਰੇ ਸਿਰ ਤੇ ਸਿੱਟ ਕੇ ਰੱਖਦੀ ਆ ਵੀ ਆਪੇ ਕੰਮ ਕਰੂਗੀ, ਆਪ ਤਾਂ ਡੱਕਾ ਨਹੀਂ ਤੋੜਦੀ ਨਾ।
ਅੱਛਾ ਅੱਛਾ। ਹਮ।
ਫੇਰ ਕਿਹੜਾ ਫਰਕ ਪੈ ਜਾਊਗਾ ਜੇ ਭਾਂਡੇ ਇੱਥੇ ਤੋਂ ਚੱਕ ਕੇ ਇੱਥੇ ਧਰ ਦੂਗੀ? ਮੈਂ ਇਕੱਲੀ ਥੋੜੀ ਰਹਿੰਦੀ ਆ ਘਰ 'ਚ, ਘਰ 'ਚ ਤਾਂ ਉਹ ਵੀ ਰਹਿੰਦੇ ਨੇਗੇ। ਬਿਨਾਂ ਮਤਲਬ ਬੋਲੀ ਜਾਊਗੀ, ਮਾੜੀ ਮਾੜੀ ਗੱਲ ਦਾ ਐ ਵਾਧਾ ਵਧਾ ਲੈਂਦੀ ਆ।
ਤੂੰ ਪਹਿਲਾਂ ਮੈਨੂੰ ਐਂ ਦੱਸ, ਮੁੰਡਾ ਤਾਂ ਤੇਰੇ ਪੱਖ 'ਚ ਹੈ?
ਉਹ ਤਾਂ ਮੇਰੀ ਸਾਈਡ ਤੇ ਹੀ ਆ, ਉਹ ਵੀ ਕਦੇ ਕਦੇ ਨਾ ਆਪਦੀ ਭਾਬੀ ਵੱਲ ਦੀ ਹੋ ਜਾਂਦਾ।
ਚੱਲ ਉਹ ਤਾਂ ਫਿਰ ਤੇ ਭੌਂਕਦਾ। ਤੂੰ ਮੇਰੀ ਗੱਲ ਸੁਣ, ਟੱਕਾ ਦੂਰਾ ਨਾ ਕਰਿਆ ਕਰ, ਮੌਜ ਨਾਲ ਐਸ਼ ਕਰ। ਤੈਨੂੰ ਪੜਾਇਆ ਇਸੇ ਵਾਸਤੇ ਨਹੀਂ ਵੀ ਤੂੰ ਆਹ ਗੋਲਾ ਧੰਦਾ ਕਰਦੀ ਫਿਰੇਂਗੀ।
ਮਾਂ, ਇਹ ਨਹੀਂ ਨਾ ਸਮਝਦੇ, ਇਹਨਾਂ ਨੂੰ ਤਾਂ ਐ ਅਸੀਂ ਨਾ ਨੌਕਰਾਣੀ ਲਿਆ ਰੱਖੀ ਆ।
ਤੂੰ ਮੇਰੀ ਗੱਲ, ਤੈਨੂੰ ਕੋਈ ਡਰਨ ਦੀ ਲੋੜ ਨਹੀਂ, ਤੈਨੂੰ ਝਿਪਣ ਦੀ ਲੋੜ ਨਹੀਂ। ਜੇ ਬਾਹਲਾ ਕਰੂ ਨਾ, ਇੱਥੋਂ ਕੰਧ ਕੱਢ, ਅੱਧਾ ਬਣਾ ਲਾ, ਤੈਨੂੰ ਕੋਈ ਲੋੜ ਨਹੀਂ ਇਹਦੀ ਗੋਦੀ ਲੱਗਣ ਦੀ।
ਸਹੀ ਗੱਲ ਆ, ਆ ਤਾਂ ਮੈਂ ਸੋਚੀ ਨਹੀਂ ਸੀ ਮਾਂ ਇਹ ਗੱਲ ਤਾਂ।
ਹਾਂ, ਤੂੰ ਮੇਰੀ ਗੱਲ ਸੁਣ ਪੁੱਤ, ਬਾਹਲਾ ਨਾ ਤੂੰ ਚਿਪਕੇ ਰਹੀ ਤੂੰ। ਜੇ ਤੈਨੂੰ ਬਾਹਲਾ ਤੰਗ ਕਰੂ ਨਾ, ਇੱਥੋਂ ਮਾਰ ਕੰਧ ਤੂੰ, ਆਹ ਸਾਰਾ ਕੁਝ ਤੈਨੂੰ ਹੀ ਆਊਗਾ।
ਪਰ
ਰਾਣੀ ਬਣ ਕੇ ਰਾਜ ਕਰੇਂਗੀ ਤੂੰ।
ਉਹ ਤਾਂ ਠੀਕ ਆ ਮਾਂ, ਆ ਮੇਰੇ ਵਾਲੇ ਦਾ ਨੀ ਨਾ ਤਬਾਰ, ਇਹ ਤਾਂ ਮਿੰਟ ਲਾਉਂਦਾ ਉਧਰੋਂ ਉਦੋਂ।
ਇਹ ਆਪੇ ਲੱਗੂ। ਕਲੇਸ਼ ਪਾਲਾ, ਕਲੇਸ਼ ਪਾਲਾ, ਰੋਟੀ ਟੁੱਕ ਛੱਡ ਦੇ, ਕਦੇ ਮੈਂ ਤਾਂ ਪੇਕੀ ਜਾਂਦੀ ਐ।
ਸਹੀ ਗੱਲ
ਹਾਂ, ਉੱਥੇ ਭੱਜੇ ਹੀ ਮੇਰੇ ਕੋਲ ਚਾਰ ਦਿਨ ਲਾ, ਮੈਂ ਆਪੇ ਰੱਖੂ ਤੈਨੂੰ ਉੱਥੇ। ਆ ਸਿੱਧਾ ਤੱਕਲੇ ਵਰਗਾ ਕਰਕੇ ਤੋਰੂ।
ਆ।
ਅੱਛਾ, ਹੋਰ ਘਰੇ ਸਾਰੇ ਠੀਕ ਠਾਕ?
ਆ ਜਾਣ ਦੇ। ਹਾਂ, ਠੀਕ ਠਾਕ ਪੁੱਤ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਆ, ਵਧੀਆ। ਕਦੋਂ ਆਈ ਸੀ?
ਆ ਹੁਣੀ ਆਈ ਸੀ ਪੁੱਤ ਮੈਂ ਤਾਂ, ਆ ਬਸ ਆ ਕੀ ਬੈਠੀ ਸੀ ਹੁਣ।
ਕੀ ਗੱਲ ਦੀਦੀ, ਮੈਂ ਸੁਣਿਆ ਆਪਣੇ ਘਰ ਕਲੇਸ਼ ਪੈ ਰਿਹਾ, ਕਿਹੜੀ ਗੱਲ ਦਾ ਕਲੇਸ਼ ਪੈ ਗਿਆ ਆਪਣੇ, ਮੈਨੂੰ ਵੀ ਪਤਾ ਲੱਗੇ।
ਚੱਲ ਕੋਈ ਨਾ, ਇੰਨੀ ਭੋਲੀ ਨਾ ਬਣ ਹੁਣ। ਚਾਹ ਚੂ ਪਿਆਤੀ ਮਾਂ ਨੂੰ?
ਨਾ, ਚਾਹ ਤਾਂ ਕੋਈ ਨਾ, ਠਹਿਰ ਕੇ ਪੀ ਲੂੰਗੀ ਪੁੱਤ ਮੈਂ ਤਾਂ ਬਾਹਰ ਹਲੇ ਪੀ ਕੇ ਆਈ ਸੀ ਰਾਹ 'ਚ, ਉੱਥੇ ਮਿਲ ਗਈ ਸੀ ਕੋਈ ਮੈਂ ਤੇ ਬਾਜ਼ਾਰ 'ਚ।
ਦੇਖ, ਭੋਲੀ ਬਣਦੀ ਹੈ।
ਲੈ ਮਾਸੀ, ਮੇਰੀ ਗੱਲ ਸੁਣ, ਹੁਣ ਆ ਬੈਠੀ ਹੈ ਤੇਰੇ ਮੂੰਹ ਤੇ।
ਹਾਂ ਹਾਂ ਪੁੱਤ, ਮੈਂ ਤੁਹਾਡੀ ਸੁਣਨੀ ਆਈ ਹਾਂ, ਮੈਂ ਹਾਂ ਦੱਸੋ ਮੈਨੂੰ।
ਹਾਂ, ਤੇ ਜੱਸਾ ਵੀ ਆਉਂਦਾ, ਬਾਪੂ ਵੀ ਆਉਂਦਾ, ਸਾਰੇ ਆਉਂਦੇ ਨੇ।
ਹਾਂ। ਅੱਛਾ, ਠੀਕ ਹੈ। ਹਾਂ ਹਾਂ।
ਠੀਕ ਹੈ, ਵੀ ਇਹ ਕੀ ਕੁਛ ਕਰਦੀ ਹੈ। ਮਾਸੀ, ਕੋਈ ਵੀ ਤਾਂ ਕੰਮ ਕਹਿ ਦੇਣ, ਆ ਮੂੰਹ ਤੇ ਬੈਠੀ ਹੈ, ਜੇ ਕਰਕੇ ਦਿਖਾ ਦੇ ਤਾਂ ਕਹਿ ਦੀ। ਆ ਦੇਖ ਲੈ, ਆ ਤੜਕੇ ਦੀ ਚਾਹ ਡੁੱਲੀ ਪਈ ਹੈ। ਮੈਂ ਖੇਤ ਚਾਹ ਦੇਣ ਗਈ ਸੀ, ਮੈਂ ਕਹਿ ਗਈ, ਮੈਂ ਕਿਹਾ ਪੋਚਾ ਲਾ ਲਈ, ਜਮਾ ਨਹੀਂ ਹੱਥ ਲਾਇਆ।
ਚੱਲ ਪੁੱਤ, ਨਿਆਣੀ ਐ, ਮਾੜੇ ਬੜਿਆ ਉਡੂ ਕੇ ਕਹਿ ਲਿਆ ਕਰ।
ਮਾਸੀ, ਹੋਰ ਕਿੰਨਾ ਕੁ ਵਡਿਆਵਾਂ ਮੈਂ? ਲੈ ਉਹ ਆ ਗਿਆ ਬਾਪੂ ਵੀ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਬੀਬੀ, ਘਰੇ ਠੀਕ ਠਾਕ ਨੇ ਸਾਰੇ?
ਹਾਂ, ਠੀਕ ਠਾਕ ਪੁੱਤ, ਸਤਿ ਸ਼੍ਰੀ ਅਕਾਲ।
ਕੁਰਸੀ ਕਰ ਲਓ।
ਸਤਿ ਸ੍ਰੀ ਅਕਾਲ ਸਰਦਾਰਨੀ ਜੀ।
ਅੱਜ ਬੇਬੇ ਨੇ ਕਿਵੇਂ ਗੇੜਾ ਮਾਰ ਲਿਆ?
ਪੁੱਤ, ਫੋਨ ਗਿਆ ਸੀ ਮੇਰੇ ਕੋਲ ਤਾਂ, ਨਿੰਮੋ ਨੇ ਫੋਨ ਕਰਿਆ ਸੀਗਾ, ਕਹਿੰਦੀ ਕਲੇਸ਼ ਜਾ ਰਹਿੰਦਾ ਘਰੇ।
ਉਹ ਲੈ ਲੈ ਬੈਠ।
ਮੈਂ ਇਹਨੂੰ ਆਏ ਕਹਿੰਦੀ ਸੀ ਵੀ ਮੈਥੋਂ ਪਹਿਲਾਂ ਤੁਹਾਡਾ ਬਾਪੂ ਬੈਠਾ, ਤੁਸੀਂ ਇਹਨਾਂ ਨਾਲ ਕਰੋ ਗੱਲ ਹੈ। ਮੈਂ ਕੌਣ ਹੈ ਸਮਝਾਉਣ ਵਾਲੀ? ਇਹ ਸਿਆਣੇ ਬੈਠੇ ਨੇ ਹੈ, ਤੁਸੀਂ ਜੇ ਕੋਈ ਕਲੇਸ਼ ਹੈ ਤੁਸੀਂ ਇਹਨਾਂ ਨੂੰ ਦੱਸੋ।
ਲੈ ਮੰਮੀ, ਇਹਨੂੰ ਕਿੰਨੇ ਵਾਰੀ ਸਮਝਾਤਾ ਮੈਂ ਵੀ ਉਹ ਤੇਥੋਂ ਵੱਡੀ ਐ, ਹੁਣ ਤੱਕ ਸਾਰਾ ਘਰ ਦਾ ਕੰਮ ਉਹੀ ਕਰਦੀ ਆਈ ਐ, ਜੇ ਹੁਣ ਤੂੰ ਕਰ ਲੇਂਗੀ ਦੱਸ ਤੇਰਾ ਕੀ ਕਰ ਜੂ?
ਚੱਲ ਪੁੱਤ, ਹੌਲੀ ਹੌਲੀ ਸੁਭਾਅ ਬਣ ਜੂਗਾ, ਹਲੇ ਨਿਆਣੀ ਹੈਗੀ।
ਓ ਬੀਬੀ, ਇਹਦੀ ਜ਼ਬਾਨ ਲੁੱਤਰੂ ਹੀ ਇੰਨੀ ਚੱਲਦੀ ਐ, ਚੁੱਪ ਹੀ ਨਹੀਂ ਹੁੰਦੀ, ਕੈਂਚੀ ਵਾਂਗੂ ਕੁਤਰ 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 ਬੋਲੀ ਜਾਂਦੀ ਐ ਸਾਰਾ ਦਿਨ।
ਕੋਈ ਨਾ ਕੋਈ ਨਾ ਪੁੱਤ, ਲਾਡ ਨਾਲ ਰੱਖੀ ਹੋਈ ਹੈ, ਹੌਲੀ ਹੌਲੀ ਸਾਰਾ ਹਿਸਾਬ ਪੈ ਜੂਗਾ ਇਹਨੂੰ, ਹਲੇ ਸਹੁਰਿਆਂ ਦਾ ਸੁਭਾਅ ਹੈ ਨਹੀਂ ਹੈਗਾ ਹਲੇ।
ਮਾਂ, ਮੈਂ ਘਰ ਦਾ ਸਾਰਾ ਕੰਮ ਕਰਦੀ ਆਂਗੀ, ਨਾਲ ਫੇਰ ਕੀ ਹੋ ਗਿਆ ਜੇ ਅੱਜ ਇੱਕ ਦਿਨ ਤਾਂ ਪੋਚਾ ਨਹੀਂ ਲੱਗਿਆ?
ਮਾਸੀ, ਤੈਂ ਕਾਹਨੂੰ ਆਉਂਦਾ ਸੀ? ਇਹਦਾ ਬੀਪੀ ਵੱਧਦਾ, ਇਹਦਾ ਮਾੜੀ ਮਾੜੀ ਗੱਲ ਤੇ ਚੜ ਜਾਂਦੀ ਆ।
ਚੱਲ ਕੋਈ ਨਾ ਪੁੱਤ, ਮਿਲ ਗਈ ਮੈਂ ਕੁੜੀਆਂ ਨੂੰ, ਫਿਰ ਕੀ ਹੋ ਗਿਆ?
ਤੂੰ ਤਾਂ ਮੇਰਾ ਬੀਬੀਏ ਵਧਾਈ ਰੱਖਿਆ ਕਰ।
ਉਹ ਚੱਲ
ਮਾੜੀ ਮਾੜੀ ਗੱਲ ਤੇ ਮਾੜੀ ਮਾੜੀ ਗੱਲ ਤੇ ਗੁੱਸਾ ਕਰੀ ਜਾਂਦੀ ਆ, ਚੜ ਚੜ ਚੜ।
ਉਹ ਚੱਲ ਕਾਹਨੂੰ ਤੁਸੀਂ ਹੁਣ ਕਲੇਸ਼ ਪਾਇਆ, ਇਹ ਗੱਲ ਨੂੰ ਇੱਕ ਬੰਨੇ ਲਾਓ।
ਚੱਲ ਆਏ ਨਾ ਬੈਠ ਮੇਰੀ ਧੀ, ਜਾ ਤੂੰ ਚਾਹ ਬਣਾ ਕੇ ਲਿਆ ਸਾਰੇ ਪਰਿਵਾਰ ਵਾਸਤੇ, ਜਾਂ ਸਿਆਣੀ ਬਣ।
ਤੁਸੀਂ ਸਰਦਾਰਨੀ ਜੀ ਇਹਨਾਂ ਨੂੰ ਸਮਝਾ ਕੇ ਜਾਓ ਦੋਨਾਂ ਕੁੜੀਆਂ ਨੂੰ ਸਮਾਰ ਕੇ।
ਮੈਂ ਤਾਂ ਜੀ ਬਹੁਤ ਕਹਿਣੀ ਐ ਮਾੜਾ, ਬਾਕੀ ਤੁਸੀਂ ਸਿਆਣੇ, ਤੁਸੀਂ ਰੱਖਿਆ ਕਰੋ ਮਾੜਾ ਮੋਟਾ ਦਾਬਾ ਰੱਖਿਆ ਕਰੋ, ਜਵਾਕ ਦਾਬੇ ਥੱਲੇ ਰੱਖਣੇ ਚਾਹੀਦੇ ਨੇ।
ਮੈਨੂੰ ਬਾਹਰ ਅੰਦਰ ਜਾਣਾ ਪੈ ਜਾਂਦਾ ਸਹੁਰੀਆਂ, ਮਾੜੇ ਮਾੜੇ ਕੰਮ ਪਿੱਛੇ ਨਾ ਮਾੜੇ ਮਾੜੇ ਕੰਮ ਪਿੱਛੇ ਕਾਟੋ ਕਲੇਸ਼ ਕਰੀ ਜਾਂਦੀਆਂ ਨੇ।
ਲੈ ਬਾਪੂ, ਮੈਨੂੰ ਐ ਦੱਸੋ ਵੀ ਮੇਰਾ ਕੀ ਸਮਝਾਓਗੇ ਤੁਸੀਂ, ਮੈਨੂੰ ਕੀ ਸਮਝਾਓਗੇ?
ਉਹ ਭਾਈ ਅਸੀਂ ਤਾਂ ਤੁਹਾਨੂੰ ਇਹ ਕਹਿਣਾ ਪਊ, ਘਰ ਦੀ ਵੱਡੀਆਂ ਸਿਆਣੀਆਂ, ਉਹ ਜਵਾਕੜੀ ਆ, ਉਹਨੂੰ ਪਿਆਰ ਨਾਲ ਕੰਮ ਉਹਨਾਂ ਤੋਂ ਲੈ ਲਿਆ ਕਰੋ ਜਿਹੜਾ ਜਿੰਨਾ ਕੁ ਕਰਦੀ ਆ।
ਮੈਂ ਤਾਂ ਹੁਣ ਮੂੰਹ ਤੇ ਚੇਪੀ ਲਾ ਲੂੰਗੀ, ਜਮਾ ਨਹੀਂ ਬੋਲਦੀ। ਜੇ ਪਕਾ ਕੇ ਦਿੰਦੀ ਹੈ ਖਾ ਲਿਓ, ਨਹੀਂ ਭਾਈ ਆਪਦਾ ਜਿੱਥੇ ਮਰਜ਼ੀ ਖਾ ਲਓ।
ਮੇ- ਮੇਰੀ ਗੱਲ ਸੁਣ ਪੁੱਤ, ਇਹ ਤਾਂ ਮੁੱਢੀ ਵਿਗੜ ਗਿਆ, ਤੂੰ ਆਏ ਨਾ ਕਹਿ ਵੀ ਚੇਪੀ ਲਾ ਲੂੰ, ਤੂੰ ਮਾੜਾ ਮੋਟਾ ਵੜਿਆ ਕੇ ਸਮਝਾਇਆ ਕਰ ਉਹਨੂੰ।
ਚੱਲ ਠੀਕ ਹੈ।
ਉਹ ਮਾਸੀ ਮੈਂ ਬਥੇਰਾ ਕੁਛ,
ਚੱਲ ਮੰਮੀ, ਮੈਂ ਜਾਣਾ ਖੇਤ, ਚਾਹ ਪਾਣੀ ਪੀ ਲਈ।
ਚੱਲ ਕੋਈ ਨਾ, ਆ ਚਾਹ ਪੀ ਲਿਆਂਦਾ ਪੁੱਤ, ਚਾਹ ਬਣਾਉਂਦੀ ਸੀ ਹੁਣੇ।
ਨਾ ਨਾ, ਮੈਂ ਤਾਂ।
ਚੱਲ ਬਾਪੂ, ਆਪਾਂ ਸ਼ਹਿਰ ਚੱਲ ਗਏ ਮੜਾ ਜਾ।
ਉਹ ਚੱਲ ਭਾਈ, ਚੰਗਾ ਸਰਦਾਰਨੀ ਜੀ, ਮੈਂ ਜਾਣਾਗਾ, ਜ਼ਰੂਰੀ ਕੰਮ ਆ।
ਚਲੋ ਚੰਗਾ ਚੰਗਾ ਜੀ, ਸਤਿ ਸ੍ਰੀ ਅਕਾਲ। ਕੋਈ ਨਾ ਜੀ।
ਤੁਸੀਂ ਨਾਲੇ ਅੱਜ ਦਾ ਦਿਨ ਰੁਕੇ ਹੋ, ਜਾਇਓ ਨਾ, ਸਵੇਰੇ ਜਾਇਓ।
ਕਾਹਨੂੰ ਜੀ, ਫੇਰ ਆ ਕੇ ਮਿਲ ਜੂ ਜੀ ਕਿਤੇ, ਅੱਜ ਮੈਨੂੰ ਵੀ ਜ਼ਰੂਰ ਘਰੇ ਕੰਮ ਹੈ ਕੋਈ ਜ਼ਰੂਰੀ ਦਾ।
ਸਮਝਾ ਦਿਓ ਉਹਨਾਂ ਨੂੰ ਸਾਰੀਆਂ ਗੱਲਾਂ ਪਿਆਰ ਨਾਲ।
ਪੁੱਤ ਮਾੜ ਜੀ, ਤੂੰ ਵੀ ਸਿਆਣਪ ਵਰਤਿਆ ਕਰ ਹੈ, ਤੂੰ ਵੱਡੀ ਐ, ਕੁਛ ਮੈਂ ਉਹਨੂੰ ਸਮਝਾਉਣੀ ਐ।
ਮਾਸੀ ਮੈਂ ਤਾਂ ਜਮੀ ਨਹੀਂ ਕੁਛ ਕਹਿੰਦੀ।
ਚੱਲ ਕੋਈ ਨਾ ਪੁੱਤ, ਮੈਂ ਸਮਝਾਉਣੀ ਆ ਉਹਨੂੰ, ਸਮਝਾ ਕੇ ਜਾਵਾਂਗੀ।
ਆ ਬਾਪੂ ਦੀ ਦੇਖ ਲੈ, ਸਿਆਣਾ ਬੈਣਾ ਲੈ, ਕੁੜਮਣੀ ਨੂੰ ਦੇਖ ਕੇ ਉਹੀ ਚੌ ਚੜਾਈ ਬੈਠਾ। ਕੁੜਮਣੀ ਨੂੰ ਸੋਹਣੀ ਲੱਗੀ, ਜਮੀ ਨੀ ਦੰਦ ਤੋਂ ਦੰਦ ਚੱਕਿਆ ਵੀ ਜਮੀ ਕੁਛ ਕਹਿਦਾ ਮਾੜਾ ਮੋਟਾ ਵੀ ਉਹਦੀ ਕੁੜੀ ਬਾਰੇ ਕਹਿ ਦੇ, ਸਗੋਂ ਮੈਨੂੰ ਕਹੀ ਜਾਂਦਾ। ਲੈ ਦੱਸ, ਉਹਦੀ ਮੇਰ ਕਰਨ ਲੱਗ ਗਿਆ।
ਲੈ ਮੇਰੀ ਗੱਲ ਸੁਣ ਪੁੱਤ, ਹੁਣ ਮੈਂ ਜਾਂਦੀ ਆ, ਮੇਰੀ ਬੱਸ ਨਾ ਲੰਘ ਜੇ ਕਿਤੇ ਹੈ।
ਮਾਂ, ਚਾਹ ਤਾਂ ਪੀ ਲੈ ਦੋ ਘੁੱਟਾਂ, ਮੈਂ ਹੁਣ ਪਾ ਲੈਣੀ।
ਨਾ ਪੁੱਤ, ਮੇਰੀ ਗੱਲ ਸੁਣ, ਚਾਹ ਤਾਂ ਮੈਂ ਪੀਣੀ ਨਹੀਂ ਹੈਗੀ ਪੁੱਤ। ਮੇਰੀ ਗੱਲ ਸੁਣ ਲੈ, ਨਾਲੇ ਮੇਰੀ ਗੱਲ ਤੇ ਗੌਰ ਕਰੀ, ਪੰਜ ਕਿੱਲਿਆਂ ਦੀ ਮਾਲਕਣੀ ਐ ਕੱਲੀ, ਕਿਉਂ ਇਹਦੀ ਗੋਲੀ ਲੱਗੇਗੀ ਤੂੰ ਹੈ? ਤੂੰ ਮੇਰੀ ਗੱਲ ਲਾ ਕੇ ਮੁੰਡੇ ਨੂੰ ਮਗਰ ਇੱਥੇ ਅੱਧੇ ਚ ਕੰਧ ਕੱਢ ਲਾ।
ਹੂੰ ਮਾਂ, ਮੈਂ ਮੁੰਡੇ ਨੂੰ ਕੀ ਮਗਰ ਲਾਵਾਂ? ਉਹ ਤਾਂ ਆਪਦੀ ਭਾਬੀ ਦਾ ਬਣਿਆ ਖੜਿਆ, ਮਾੜੀ ਜਿਹੀ ਗੱਲ ਕਹਿ ਦੇਣੀ ਆ, ਮੇਰੀ ਸਾਈਡ ਲੈਣ ਦੀ ਬਜਾਏ ਉਹਦੀ ਸਾਈਡ ਲੈਂਦਾ ਉਹ।
ਤੂੰ ਮੇਰੀ ਗੱਲ ਸੁਣ ਲੈ ਪੁੱਤ, ਬੰਦਾ ਡਰਾਉਣਾ ਕੀ ਔਖਾ ਹੈ? ਪਖੰਡ ਕਰ ਲੈ, ਦੋ ਦਿਨ ਮੰਜੇ 'ਤੇ ਪੈ ਜਾ, ਨਹੀਂ ਚੱਕ ਝੋਲਾ ਮੇਰੇ ਕੋਲੇ ਭੱਜ, ਜੇ ਨਹੀਂ ਤੇਰੇ ਆਖੇ ਲੱਗਦਾ।
ਗੱਲ ਤਾਂ ਸਹੀ ਆ।
ਹਾਂ,
ਹੁਣ ਮੈਂ ਵੀ ਨਾ ਜਿੱਦ ਕਰਦੀ ਪੂਰੀ ਵੀ ਇੱਥੋਂ ਆਪਦਾ ਹਿੱਸਾ ਲੈ ਕੇ ਹੀ ਰਹੂੰਗੀ।
ਭਾਈ ਸਭ ਨਾ ਬਾ ਬੱਕਰ ਜੀ ਨੂੰ ਪਤਾ ਆਪ ਹੀ ਲੱਗ ਜੂ, ਤੂੰ ਨਾ ਉਹਦੀ ਗੋਲੀ ਬਣ ਕੇ ਲੱਗੀ।
ਨਾ ਨਾ ਨਾ, ਜਮੀ ਵੀ ਨਹੀਂ। ਕੋਈ ਗੱਲ ਨਹੀਂ ਮਾਂ, ਤੂੰ ਜਮੀ ਬੇਫਿਕਰ ਰਹਿ।
ਚੱਲ ਬਸ ਪੁੱਤ, ਮੇਰੀ ਗੱਲ ਤੇ ਗੌਰ ਕਰੀ ਚੰਗਾ, ਮੇਰੀ ਸਿਆਣੀ ਧੀ ਆ ਗਈ।
ਚਲ ਠੀਕ ਆ ਮਾਂ। ਲੈ, ਅੱਜ ਤਾਂ ਮਸਾਂ ਮੌਕਾ ਮਿਲਿਆ, ਮਿਲ ਕੇ ਆਉਣੀ। ਇੰਨੇ ਟਾਈਮ ਦੀ ਮੇਰੀ ਸਹੇਲੀ ਨੂੰ ਵੀ ਨਹੀਂ ਮਿਲੀ ਮੈਂ ਤਾਂ।
ਸਹੇਲੀ ਨੂੰ ਮਿਲਣ ਜਾਣਾ ਕਿ ਕਿਸੇ ਸਹੇਲੇ ਨੂੰ?
ਕੀ ਮਤਲਬ ਤੇਰਾ?
ਨਾ ਅੱਜ ਇਹੋ ਜਿਹਾ ਤੂੰ ਜਲੂਸ ਕੱਢਿਆ, ਮੈਨੂੰ ਤਾਂ ਨਹੀਂ ਲੱਗਦਾ।
ਕਿਉਂ, ਜਲੂਸ ਨੂੰ ਕੀ ਆ? ਮੈਂ ਕਿਹੜਾ ਕੋਈ ਛੋਟੇ ਕੱਪੜੇ ਪਾਏ ਨੇ, ਪੂਰੇ ਹੀ ਕੱਪੜੇ ਨੇ।
ਅੱਗੋਂ ਨਾ ਕਦਰ ਕਦਰ ਨਾ ਕਰ, ਜਾ ਕੇ ਬੰਦਿਆਂ ਵਾਂਗੂ ਕੱਪੜੇ ਬਦਲ ਲੈ ਤੇ ਸੂਟ ਪਾ ਲੈ।
ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ? ਮੈਂ ਨਹੀਂ ਬਦਲਦੀ ਕੱਪੜੇ, ਮੈਂ ਤਾਂ ਆਹੀ ਰੱਖੂੰਗੀ।
ਅੱਛਾ, ਜੇ ਇਸ ਘਰ ਦੇ ਵਿੱਚ ਰਹਿਣਾ ਹੈ ਨਾ ਤਾਂ ਤੈਨੂੰ ਸੂਟ ਪਾਉਣੇ ਪੈਣਗੇ, ਆ ਨਹੀਂ ਮੈਂ ਪਾਉਣ ਦੇਣੇ ਕੱਪੜੇ।
ਮੇਰੀ ਜਠਾਣੀ ਆ, ਜਠਾਣੀ ਬਣ ਕੇ ਰਹਿ, ਮਾਂ ਬਣਨ ਦੀ ਲੋੜ ਨਹੀਂ। ਨਾਲੇ ਵੈਸੇ ਵੀ ਨਾ ਜਦ ਮੇਰਾ ਬੰਦਾ ਨਹੀਂ ਮੈਨੂੰ ਰੋਕ ਟੋਕ ਕਰਦਾ ਤਾਂ ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ?
ਨੀ ਬੰਦਾ ਉਹ ਵਿਚਾਰਾ ਤਾਂ ਚੁੱਪ ਕਰਿਆ ਵੀ ਚੱਲ ਕੋਈ ਨਹੀਂ, ਘਰ ਦੇ ਵਿੱਚ ਨਰਮਾਈ ਹੋ ਜੇ, ਪਰ ਤੂੰ ਸਿਰ ਦੀ ਚੜਦੀ ਜਾਂਦੀ ਏ।
ਸਿਰ ਤੇ ਚੜਨ ਨੂੰ ਮੈਂ ਕੀ ਕਰਤਾ ਇਹੋ ਜਿਹਾ?
ਕੀ ਤੂੰ ਬਣੀ ਫਿਰਦੀ ਆਪਣੇ ਆਪ 'ਚ ਹੈ? ਤੈਨੂੰ ਜਿਆਦਾ ਤੈਨੂੰ ਖੰਭ ਲੱਗੇ ਨੇ ਕੁਛ।
ਤੂੰ ਮੇਰੇ ਤੇ ਹੱਥ ਚੱਕਿਆ? ਕੋਈ ਗੱਲ ਨਹੀਂ, ਮੈਂ ਵੀ ਨਾ ਹੁਣ ਇਸ ਘਰ 'ਚ ਨਹੀਂ ਰਹਿੰਦੀ। ਰਹਿ ਲੈ ਤੂੰ ਇੱਥੇ ਚੌੜੀ ਹੋ ਕੇ ਇਕੱਲੀ।
ਰਹਿੰਦੀ ਨੀ ਤੂੰ ਹੋਰ ਨਾਲੇ।
ਮੈਂ ਵੀ ਨਾ ਹੁਣ ਉਦੋਂ ਹੀ ਆਉਂਗੀ ਜਦੋਂ ਇਸ ਘਰ 'ਚ ਬਟਵਾਰਾ ਹੋਊਗਾ।
ਉਹਨਾਂ ਟਾਈਮ ਮੈਂ ਵੀ ਨਹੀਂ ਰਹਿੰਦੀ, ਅੱਧ ਦੀ ਮਾਲਕ ਆ ਮੈਂ। ਆਈ ਆ ਵੱਡੀ।
ਕੱਲ ਦੀ ਭੂਤਨੀ ਸਿਵਿਆਂ ਚੱਦ ਆ ਗਈ ਬਟਵਾਰੇ ਕਰਾਉਣ ਵਾਲੀ। ਕੋਈ ਨਾ, ਹੁਣ ਤੈਨੂੰ ਲਿਆਵਾਂਗੇ ਕਿਸੇ ਗੱਲ ਨਾਲ ਹੀ। ਕਿੱਥੋਂ ਇਹ ਭੂਤਨੀ ਜੀ ਪੱਲੇ ਪੈ ਗਈ ਲੈ ਸਾਡੇ, ਹੈ ਇਹੀ ਨਹੀਂ ਟਿਕਣ ਦਿੰਦੀ ਸਾਰੇ ਟੱਬਰ ਨੂੰ।
ਦੇਖ ਮਾਂ,
ਹਾਂ ਪੁੱਤ।
ਮੈਂ ਆ ਗਈ ਉੱਥੋਂ।
ਚਲ ਬਾਹਲੀ ਵਧੀਆ ਨਹੀਂ ਪੁੱਤ। ਕੀ ਗੱਲ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ, ਅੱਜ ਮੈਂ ਆ ਕੱਪੜੇ ਪਾ ਲਏ।
ਹਾਂ, ਅੱਛਾ।
ਉਹ ਸਾਡੀ ਵੱਡੜਾ ਅਨਪੜ੍ਹ, ਉਹਨੂੰ ਕੀ ਲੱਖਣਾ ਕੱਪੜੇ ਲੀੜੇ ਦਾ, ਇੰਨੇ ਚ ਹੀ ਮੇਰੇ ਨਾਲ ਵਾਧਾ ਵਧਾ ਲਿਆ। ਹਾਂ ਹਾਂ, ਕੱਪੜੇ ਕਿਉਂ ਪਾਏ? ਮੈਂ ਤਾਂ ਸਾਰਾ ਕੁਝ ਛੱਡ ਕੇ ਆ ਗਈ ਹੁਣ, ਜਿਵੇਂ ਤੈਨੇ ਮੈਨੂੰ ਕਿਹਾ ਸੀ।
ਤੂੰ ਮੇਰੀ ਗੱਲ ਮੇਰੀ ਗੱਲ ਸੁਣ ਪੁੱਤ, ਤੂੰ ਅੱਬੀ ਤਾਂ ਮੈਨੂੰ ਫੋਨ ਕਰਨਾ ਸੀ, ਮੈਂ ਉੱਥੇ ਹੀ ਚੰਗੀ ਤਰ੍ਹਾਂ ਜਲੂਸ ਕੱਢਦੀ ਉਹਨਾਂ ਦਾ। ਹਾਂ ਹੂੰ ਚਲ ਬਾਹਲੀ ਵਧੀਆ ਰਹਿ ਗਈ, ਬਾਹਲੀ ਵਧੀਆ।
ਮਾਂ, ਮੈਂ ਵੀ ਤਾਂ ਤੇਰੀ ਕੁੜੀ ਆ, ਮੈਂ ਥੋੜਾ ਜਲੂਸ ਕੱਢਿਆ ਉਹਦਾ, ਪੂਰਾ ਜਲੂਸ ਕੱਢ ਕੇ ਆਈ ਆ।
ਪਰ ਆਉਣਾ ਹੈ ਨਹੀਂ ਤੇ ਘਰੇ
ਉਹ ਨਹੀਂ ਸੀਗਾ ਘਰੇ, ਘਰੇ ਤਾਂ ਕੋਈ ਨਹੀਂ ਸੀਗਾ, ਤਾਂ ਹੀ ਤਾਂ ਇੰਨਾ ਬੋਲਦੀ ਹੈਗੀ ਇਹ।
ਤੇਰੇ ਡੈਡੀ ਤੇਰਾ? ਅੱਛਾ, ਤੂੰ ਮੇਰੀ ਗੱਲ ਸੁਣ ਪੁੱਤ, ਦੋ ਦਿਨ ਟਿਕ, ਤੂੰ ਦੇਖੀ ਤੇਰੇ ਅੱਗੇ ਪਿੱਛੇ ਫਿਰਦੇ ਤੇਰੇ ਪੈਰੀਂ ਹੱਥ ਜਾ ਕੇ ਲਾ- ਲੈ ਕੇ ਜਾਣਗੇ ਤੈਨੂੰ।
ਹੈਂ ਮਾਂ, ਨਾਲੇ ਮੇਰੀ ਗੱਲ ਸੁਣ, ਨਾਲੇ ਜੋ ਪ੍ਰਾਹੁਣਾ ਜਾਇਆ ਨਾ, ਉਹਨੂੰ ਚੁੱਪ ਕਰਕੇ ਕਹਿ ਦੀ ਕਿ ਮੇਰੀ ਗੱਲ ਸੁਣ ਲੈ, ਜਿੰਨਾ ਟਾਈਮ ਅੱਡ ਨਹੀਂ ਹੁੰਦਾ ਮੈਂ ਨਹੀਂ ਆਪਦੀ ਕੁੜੀ ਨੂੰ ਤੋਰਦੀ।
ਹਾਂ ਹਾਂ ਹੂੰ ਮੈਂ ਕਿਹਾ ਪੈਰ ਤਾਂ ਬਾਲਾਂ ਦੇ ਵੱਟ ਕੱਢ ਕੇ ਤੋਰੂ, ਆਉਂਦੇ ਤਾਂ ਸਹੀ ਪਰਾਉਣੇ ਨੂੰ ਰੇ। ਉਹ ਤਾਂ ਨਾ ਹੁਣ ਤੇਰੇ ਪੈਰੀਂ ਹੱਥ ਲਾ ਕੇ ਲੈ ਕੇ ਜਾਣਗੇ ਤੈਨੂੰ, ਟਿਕੀ ਰਹਿ ਤੂੰ ਬਸ।
ਠੀਕ ਆ ਮਾਂ,
ਹਾਂ, ਤੇ ਅੱਗੇ ਪਿੱਛੇ ਘੁੰਮਣ ਲੱਗ ਤੂੰ ਦੇਖੀ ਸਹੀ, ਤੂੰ ਮੇਰੇ ਤੇ ਛੱਡ ਦੇ ਇਹ ਗੱਲ। ਚੱਲ ਮੈਂ ਹੁਣ ਲੈ ਕੇ ਤੇਰੇ ਵਾਸਤੇ ਪਾਣੀ, ਤੂੰ ਬੈਠ।
ਮੈਂ ਵੀ ਉਹਨਾਂ ਟਾਈਮ ਜਾਂਦੀ ਨਹੀਂ ਉਸ ਘਰ 'ਚ ਜਿੰਨਾ ਟਾਈਮ ਅੱਡ ਨਹੀਂ ਹੁੰਦਾ। ਦੇਖਦੀ ਆ ਬਾਲੀ ਇਹਦੇ ਪਰ ਖੁੱਲ ਰਹੇ ਨੇਗੇ।
ਦੀਪੀ, ਓ ਦੀਪੀ, ਰੋਟੀ ਲਿਆ।
ਕਿਹੜੇ ਪਰੌਂਠੇ ਭਾਲਣਾ ਦੀਪੀ ਤੋਂ, ਉਹ ਤਾਂ ਸਵੇਰ ਦੀ ਲੜ ਕੇ ਤੁਰ ਗਈ।
ਕੀ ਹੋ ਗਿਆ ਸੀਗਾ ਭਾਬੀ?
ਉਹ ਜਲੂਸ ਕੱਢੀ ਬੈਠੀ ਸੀ ਪੈਂਟ ਕਮੀਜ਼ ਪਾ ਕੇ, ਮੈਂ ਕਹਿ ਦਿੱਤਾ ਇੰਨੇ ਚ ਬੋਲਣ ਲੱਗ ਗਈ।
ਤੈਨੂੰ ਵੀ ਕੀ ਲੋੜ ਸੀ ਭਾਬੀ ਉਹਨੂੰ ਬੋਲਣ ਦੀ? ਤੈਨੂੰ ਪਤਾ ਤਾਂ ਹੈਗਾ ਉਹ ਪੁੱਠੇ ਦਿਮਾਗ ਦੀ ਹੈ।
ਵੇ ਪੁੱਠੇ ਦਿਮਾਗ ਦੀ ਇਹ ਤੇ ਫਿਰ ਐ ਕਿਵੇਂ ਚੱਲੂਗਾ ਹੈ? ਮੈਂ ਨਹੀਂ ਕਹੂੰਗੀ ਤੇ ਹੋਰ ਕੌਣ ਕਹੂਗਾ ਉਹਨੂੰ? ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੇਖ ਲਿਆਉਣੀ ਤਾਂ ਪਊਗੀ।
ਫਿਰ ਉਹੀ ਗੱਲ ਹੋ ਗਈ ਨਾ ਹੁਣ।
ਜਾ ਕੇ ਬਾਪੂ ਨੂੰ ਲੈ ਜਾ ਨਾਲ ਤੇ ਚੱਲ ਲੈ ਆਸੂ ਜਾ ਕੇ, ਫਿਰ ਸਾਰੇ ਐਂ ਕਹਿਣਗੇ ਪਤਾ ਨਹੀਂ ਮੈਂ ਲੜ ਕੇ ਕੱਢਤੀ।
ਚੱਲ ਮੈਂ ਬਾਪੂ ਨੂੰ ਦੇਖਦਾ, ਬਾਪੂ ਨੂੰ ਨਾਲ ਲੈ ਕੇ ਜਾ ਕੇ ਆਉਣਾ।
ਜਾ ਆ।
ਦੀਪੀ, ਦੀਪੀ, ਮੰਮੀ,
ਹਾਂ ਹਾਂ ਪੁੱਤ, ਆ ਗਈ।
ਆ ਗਏ ਤੁਸੀਂ? ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਪੈਰੀ ਪੈਣਾ।
ਸਤਿ ਸ਼੍ਰੀ ਅਕਾਲ।
ਆਓ ਬਾਪੂ ਜੀ।
ਆ ਬੈ ਇੱਥੇ ਬੈ।
ਆ ਦੇਖ ਲੈ ਮੰਮੀ, ਮੂੰਹ ਚੱਕ ਕੇ ਆ ਗਈ, ਮੈਨੂੰ ਇੱਕ ਵਾਰੀ ਵੀ ਨਹੀਂ ਕਹਿ ਕੇ ਆਈ।
ਉਹ ਭਾਈ, ਇਹ ਵੀ ਕਿਸੇ ਹੱਦ ਤੱਕ ਗੱਲ ਸਹੀ ਕਹਿੰਦਾ। ਤੂੰ ਪੁੱਤ ਮੇਰੇ ਕੋਲ ਤਾਂ ਗੱਲ ਕਰਦਾ, ਅੱਜ ਘਰੋਂ ਚੱਲਣ ਲੱਗਿਆ।
ਬਾਪੂ ਜੀ, ਉਹਨੂੰ ਕਿਹੜਾ ਨਹੀਂ ਦਿਖਦਾ ਹੈਗਾ? ਬਿਨਾਂ ਮਤਲਬ ਤੋਂ ਘਰੇ ਕਲੇਸ਼ ਰੱਖਦੀ ਆ। ਨਾਲੇ ਪਹਿਲਾਂ ਵੀ ਮੈਂ ਇਹਨਾਂ ਨਾਲ ਇੰਨੇ ਵਾਰ ਗੱਲ ਕੀਤੀ ਹੈਗੀ, ਇਹ ਮੇਰੀ ਸੁਣਦੇ ਹੀ ਕਿੱਥੇ ਨੇ? ਇਹਦਾ ਭਾਬੀ ਦਾ ਗੁਲਾਮ ਬਣ ਕੇ ਹੀ ਰਹਿੰਦਾ ਹਰ ਵਾਰ।
ਲੈ, ਗੁਲਾਮ ਬਣਨ ਵਾਲੀ ਕੀ ਗੱਲ ਹੈ ਬਾਪੂ ਜੀ ਇਹ ਚ? ਮੇਰੀ ਗੱਲ ਸੁਣੋ, ਜੇ ਮੈਨੂੰ ਆਇਆ ਵੀ ਘਰ ਬੰਨਿਆ ਰਵੇ ਹਨਾ, ਭਾਈ ਇਕੱਠੇ ਸੀ ਇਕੱਠੇ ਰਹੀਏ ਹੈ। ਜੇ ਮੈਂ ਉਹਦੀ ਵੱਡਿਆਂ ਕਰਕੇ ਇੱਜ਼ਤ ਕਰਦਾ, ਇਹਦਾ ਮਤਲਬ ਇਹ ਥੋੜੀ ਹੈ ਮੈਂ ਉਹਨਾਂ ਦਾ ਗੁਲਾਮ ਆ।
ਫਿਰ ਇਹਦਾ ਇਹ ਮਤਲਬ ਥੋੜੀ ਹੈ ਵੀ ਮੈਂ ਵੀ ਕੁਝ ਵੀ ਉੱਥੇ ਜਿਵੇਂ ਉਹ ਕਹੂਗੀ ਤੇ ਮੈਂ ਉਹਦੇ ਨੀਚੇ ਲੱਗ ਕੇ ਰਹੂੰਗੀ। ਮੈਥੋਂ ਨਹੀਂ ਕਿਸੇ ਦੀਆਂ ਸੁਣੀਆਂ ਜਾਂਦੀਆਂ। ਬਾਪੂ ਜੀ, ਸੌ ਦੀ ਇੱਕ ਸੁਣ ਲਓ, ਮੈਂ ਉਸ ਘਰ 'ਚ ਹੁਣ ਜਾਣਾ ਹੀ ਨਹੀਂ ਤੇ ਤੁਸੀਂ ਵੀ ਨਾ ਮੈਨੂੰ ਤਲਾਕ ਦੇ ਦਿਓ।
ਮੇਰੀ ਗੱਲ ਸੁਣ ਲੈ ਜੱਸਿਆ ਇੱਕ, ਜੇ ਤੈਨੂੰ ਕੁੜੀ ਚਾਹੀਦੀ ਹੈ ਤਾਂ ਫਿਰ ਅੱਡ ਹੋ ਜਾ, ਨਹੀਂ ਉਹਨਾਂ ਚਿਰ ਮੈਂ ਨਹੀਂ ਕੁੜੀ ਤੋਰਦੀ।